ਗੁਰਦਾਬਾਦ ਕੈਰੀਡੀ ਇਹ ਜਿੰਨੀ ਜੁੰਡਲੀ ਜਿਹੜੀ ਸਾਰਿਆਂ ਦੇ ਮਾਰਾ ਸਰਕਾਰ ਗੁਰਦਾਬਾਦ ਗੁਰਦਾਬਾਦ ਅੱਜ ਖੇ ਪਿੱਛੇ ਪੈ ਕੇ ਕੋ ਜੋ ਕੋ ਜੋ ਕੈਮਰਾ ਪਿੱਛੇ ਕਰਕੇ ਉਹ ਬੋਲਦਾ ਬਸ ਆਂ ਆਵਾਜ਼ ਤੇ ਹੈਲੋ ਜਿਹੜਾ ਇਹਨਾਂ ਨੂੰ ਮੋਟੋ ਗੁਰਦਾਬਾਦ ਗੁਰਦਾਬਾਦ ਸਰਬਤ ਦਾ ਸਤਿ ਮੁਕਬਾਰ ਵਾਹਿਗੁਰੂ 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 ਜੀ ਖਾਲਸਾ ਜੀ ਅੱਜ ਗੋਲਡਨ ਗੇਟ ਤੋਂ ਕੀ ਕੰਮ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੇਰ ਲੱਥ ਜਤਾ ਭਾਈ ਗੁਰਦੀਪ ਸਿੰਘ ਜੀ ਧਾਰੜਾਂ ਤੋਂ ਉਹ ਪਹੁੰਚੇ ਨੇ ਧਿਆਨ ਦਿਓ ਸੰਗਤ ਜੀ ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਹੀ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਆ ਇੱਕ ਵੀਡੀਓ ਵਾਤ ਹੋਇਆ ਛੇ ਜ਼ਰੂਰ ਕਰ ਦਿਓ ਕਿਉਂਕਿ ਪਹਿਲਾਂ ਰਾਜੇ ਵੜਿੰਗ ਦੀ ਘਰ ਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ ਕਿੱਥੇ ਲਾਇਆ ਸੀ ਨਨਕਾਣਾ ਸਾਹਿਬ ਦੀ ਧਰਤੀ ਤੇ ਪੱਥਰ ਨੂੰ ਰੋਕਿਆ ਉੱਥੇ ਅੱਜ ਗੁਰਦੇ ਦੇ ਨਾਮ ਪੰਜਾ ਸਾਹਿਬ ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਲੜ ਰਹੇ ਨੇ ਇਸ ਪੰਜੇ ਨੇ ਪਾਪ ਕੀਤਾ ਲੋਕਾਂ ਨਾਲ ਧੋਖ ਕੀਤਾ ਲੋਕਾਂ ਨਾਲ ਡਾਂਗਾਂ ਮਾਰੀਆਂ ਲੋਕਾਂ ਦੇ ਕਤਲੇਆਮ ਕਰਾਈ 84 ਵਿੱਚ ਦੰਗੇ ਕਰਾਏ ਗਏ ਉੱਥੇ ਧੀਆਂ ਹੱਡੀਆਂ ਵੇਚ ਕੀਤੀਆਂ ਗਈਆਂ ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਲ ਸਕਦਾ ਅਸੀਂ ਚੌਂਕ ਕਮਿਸ਼ਨਰ ਕੋਲੋਂ ਉਸ ਰਾਜੇ ਵੜਿੰਗ ਦੀ ਧਰਮਪਤਨੀ ਦੇ ਉੱਤੇ ਕਿਹਾ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ ਔਰਤੇ ਐਫਆਈਰ ਦਰਜ ਹੋਣੀ ਚਾਹੀਦੀ ਸੀ ਜੇਕਰ ਔਰਤੇ ਐਫਆਈਰ ਦਰਜ ਹੋ ਜਾਂਦੀਆਂ ਤਿਆ ਬੋਨੀ ਵਰਗਿਆਂ ਦੀ ਜੁਰਤ ਨਹੀਂ ਪੈਣੀ ਜਨਾਲੇ ਵਾਲੇ ਏਰੀਆ 'ਚ ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੇ ਅੱਗੇ ਬੜੀ ਵੱਡੀ ਥੇਸ ਪਹੁੰਚਾਤੀ ਆ ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਆ ਕਿ ਸਿੱਖ ਸੰਗਤੋ ਇਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਜਿਹੜਾ ਬੋਨੀ ਆ ਜਿਹੜਾ ਕਾਲੀ ਦਲ ਦੇ ਵਿੱਚੋਂ ਸਿੰਡਰ ਨਿਕਲ ਕੇ ਤੇ ਹੁਣ ਭਾਜਪਾ ਦੇ ਵਿੱਚ ਗਿਆ ਹੈ ਕਿਉਂਕਿ ਭਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ 크ਰਿਸਚੀਅਨ ਧਰਮ ਵਾਲਿਆਂ ਨੂੰ ਕਹਿ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋੜਾ ਜਿਹਾ ਸਿੱਖ ਬੱਚਾ ਹੈ ਤੇ ਅਸਾਈ ਧਰਮ ਸਭ ਤੋਂ ਵੱਡਾ ਧਰਮ ਹੈ। ਸਤਿਗੁਰਾਂ ਦੇ ਬਚਨ ਆਉਂਦੇ ਨੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਨਕਲ ਰਾਖੀ ਮੇਰੀ ਹਰ ਥਾਂ ਤੇ ਸਤਿਗੁਰਾਂ ਨੇ ਰੱਖੀ। ਜੇ ਕਸ਼ਮੀਰ ਦੇ ਪੰਡਤ ਚੱਲ ਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਉੱਥੇ ਵੀ ਧੰਗੁਰ ਤੇਗ ਬਹਾਦਰ ਪਾਸ਼ਾ ਚਰਨਾ ਜਾਣ ਕੇ ਉਹਨਾਂ ਨੇ ਤਰਲਾ ਪਾਇਆ। ਕਸ਼ਮੀਰ ਦੇ ਪੰਡਤਾਂ ਨੇ ਤੇ ਸਤਿਗੁਰਾਂ ਨੇ ਉਹਨਾਂ ਦੀ ਬਾਹ ਫੜੀ ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ। ਪਰ ਇਹ ਮੈਂ ਬੋਨੀ ਨੂੰ ਕਹਿ ਦਵਾ ਕਿ ਤੇਰਾ ਘਰ ਸਿੱਖਾਂ ਦੇ ਘਰ ਜਾਣੂ ਹੋਇਆ ਸੀ ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁਸਲਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਐਸਐਸਪੀ ਦਿਹਾਤੀ ਤੇ ਚੋਣ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ ਪੁਤਲਾ ਤਾਂ ਸਾੜਿਆ ਚਲਿਆ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੂਚਿਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤੋ ਬੋਲਦਾ ਹੈ ਉਹਦੇ ਤੇ ਤੁਰੰਤ ਐਫਆਈਆ ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਦੋਂ ਉਹ ਚੋਣ ਲੜ ਰਿਹਾ ਹੈ ਉਹਦੀ ਬਿਲਕੁਲ ਰਿਜੈਕਟ ਕਰ ਦੇਣੀ ਚਾਹੀਦੀ ਆ ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ ਬਟਿੰਗ ਵੱਲੋਂ ਵੀ ਮਾਫੀ ਮੰਗੀ ਔਰ ਗੋਨੀ ਵੱਲੋਂ ਵੀ ਮਾਫੀ ਮੰਗੀ ਗਈ ਹੈ ਇਹਨਾਂ ਵੱਲੋਂ ਕੀ ਕਹਿਣਾ ਚਾਹੀਦਾ ਵੇਖੋ ਕਿ ਮਾਫੀ ਤੇ ਤਾਂ ਹੀ ਮੰਗੀ ਹੈ ਗਲਤੀ ਕੀਤੀ ਹੈ ਇਹਦੇ ਹਾਂ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੋਣ ਕਮਿਸ਼ਨ ਦੇ ਬਾਰੇ ਬਰਖਲਾ ਬੋਲੀਏ ਬਰਖਲਾ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ ਕਦੀ ਮਾਫੀ ਨਹੀਂ ਮਿਲੇਗੀ ਹਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ ਕਾਰਨ ਕੀ ਸਮੇਂ ਦਾ ਬਿਆਨ ਆਂਦਾ ਹੈ ਕਿ ਜੇ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ ਨਹੀਂ ਨਹੀਂ ਉਹ ਇਹ ਦੱਸਣ ਦੀ ਲੋੜ ਨਹੀਂ ਉਹਨੂੰ ਉਸੇ ਵੇਲੇ ਫੌਜਾਂ ਭੇਜਿਆ ਜਾਂਦੀਆਂ ਸ੍ਰੀ ਕਾਲਤਾਸਾ ਸਾਬ ਤੋਂ ਤੇ ਉਹਦੀਆਂ ਯਾਨੀ ਕਿ ਬਾਹਾਂ ਬਨ ਕੇ ਤੇ ਉਹਨੂੰ ਗੱਡੀ ਤੇ ਲਾਦ ਕੇ ਤੇ ਸ੍ਰੀ ਕਾਲਤਾਸਾ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨਿਆ ਜਾਂਦਾ ਰਾਜਾ ਵਡਿੰਗ ਦੀ ਘਰ ਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਬੰਦੀਆਂ ਧਾਰਮਿਕ ਜਿਹੜੀਆਂ ਸਜਾਵਾਂ ਦਿੱਤੀਆਂ ਜਾਂਦੀਆਂ ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ ਸਾਨੂੰ ਸੜਕ ਦੇ ਕੋਲ ਪ੍ਰਸ਼ਾਸਨ ਦੇ ਕੋਲ ਆਫੀਸ ਅਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ ਐਸਐਸਪੀ ਦਿਹਾਤੀ ਨੂੰ ਬਰਖਾਸ਼ ਚੌਂਕ ਮਿਸ਼ਰ ਨੂੰ ਵੀ ਦੇ ਰਹੇ ਹਾਂ ਕਿ ਇਹ ਸਬੰਧੀਆਂ ਦੇ ਉੱਪਰ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਪਾਵੇਂ ਉਹਦੀ ਕੋਠੀ ਤੇ ਗਾੜੀ ਵੀ ਸਾਨੂੰ ਮੋਰਚਾ ਅਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ ਮੋਰਚਾ ਜ਼ਰੂਰ ਲਾਵਾਂਗੇ ਇਸ ਮਾਮਲੇ ਬਾਰੇ ਐਸਡੀਸੀ ਕਹਿੰਦੇ ਸਤਕਾਰ ਕਮੇਟੀ ਬਣਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਵਿਵਸਥ ਹੋਵੇਗਾ ਉਹ ਅਜੇ ਸਤਕਾਰ ਕਮੇਟੀ ਦੇ ਸਿੰਘਾਂ ਉਹਨਾਂ ਕੋ ਭਰਤੀ ਨਹੀਂ ਹੋਏ ਜਿਹੜੇ ਪਹਿਲੇ ਭਰਤੀ ਹੋਏ ਉਹਦੇ ਮੈਂਬਰਾਂ ਦੇ ਘਰਾਂ 'ਚ ਜਾ ਕੇ ਕੰਮ ਕਰਨ ਦਾ ਆ ਹਾਂਜੀ ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ ਉਹ ਅੱਜ ਮੈਂਬਰ ਵੀ ਜਿਹੜਾ ਮੈਂਬਰ ਦਾ ਫਰਜ ਹੈ ਵੋਟਾਂ ਨਹੀਂ ਮੰਗਣੀਆਂ ਮੈਂਬਰ ਦਾ ਫਰਜ ਵਾ ਕਿ ਸਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ 'ਚ ਜੇ ਡੂੜੀਆਂ ਲਾਉਣੀਆਂ ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਦੇ ਆ ਆ ਥੋੜੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ ਜਹਾਂਗੀਰ ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਣ ਦਾ ਆ ਕਿ ਆਜੋ ਕਾਲੀ ਦਾਲ ਦੇ ਦੁਬਾਰਾ ਆਜੋ ਤੁਸੀਂ ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ ਤੁਸੀਂ ਬੇਦਬੀਆ ਕੀਤੀਆਂ ਬੇਦਬੀਆਂ ਕਰਵਾਈਆਂ ਨੇ ਕਿਉਂਕਿ ਇਹ ਬੇਦਬੀ ਅੱਜ ਨਵੀਂ ਨਹੀਂ ਹੋਈ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜੇ ਦਿਨ ਅੰਬਰਸਰ ਦੀ ਪਾਣ ਪਿਤ੍ਰ ਧਰਤੀ ਤੋਂ ਕਨੇਡਾ ਭੇਜੇਗਾ ਕਿਹਣਾ ਨੇ ਭੇਜੇ ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ ਇਹ ਸ਼੍ਰੋਮਣੀ ਕਮੇਟੀ ਨੇ ਭੇਜਿਆ ਵਿਜੇ ਸਿੰਘ ਸਖਤਰ ਵਰਗਿਆਂ ਨੇ ਭੇਜਿਆ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਟਿੰਨ ਰਾਂ ਹੀ ਗਿਆ ਤੇ ਉਹ ਬੇਦਬੀ ਨਹੀਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਜ਼ਰਨਾ ਹੁਣ ਸਾਡੀ ਕਦੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲਤਾ ਸੱਜਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਲੈ ਗਏ ਜੇ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਕੌਣ ਸੱਦੂਗਾ ਸ੍ਰੀ ਅਕਾਲਤਾ ਸਾਹਿਬ ਖੁਦ ਦੇ ਆਪ ਨੇ ਉਹਨਾਂ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ ਵਾਸਤੇ ਵਿੱਚ ਧਰਮ ਦੀ ਤਖਣਾ ਜ਼ਰੂਰੀ ਹੈ ਹਾਂਜੀ ਸਿਆਸਤ ਵਿੱਚ ਧਰਮ ਜ਼ਰੂਰੀ ਹੈ ਨਹੀਂ ਨਹੀਂ ਜਿਹੜੀ ਜ਼ਰੂਰੀ ਆ ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ ਜਿਹਦੇ ਕਰਕੇ ਜੁਉਂਦੇ ਅਸੀਂ ਧਰਮ ਬਿਨਾ ਨਾ ਰਾਜ ਨਾ ਚਲੇ ਇਹ ਧਰਮ ਤੋਂ ਬਿਨਾ ਰਾਜ ਨਹੀਂ ਚੱਲਦੇ ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਗਏ ਤੇ ਦੂਜਿਆਂ ਨੂੰ ਖੁਸ਼ ਕਰ ਰਹੇ ਵੱਲੋਂ ਬਾਅਦ ਚ ਬਿਆਨ ਆਇਆ ਕਿ ਸ਼ਕਲ ਕਾਲ ਤੱਕ ਸਾਹਿਬ ਮੈਨੂੰ ਬੁਲਾ ਕੇ ਜੋਸ਼ ਆਇਆ ਤੇਰੀ ਹੋਗੀ ਮੈਨੂੰ ਤੁਹਾਨੂੰ ਮਨਜ਼ੂਰ ਹੈ ਉਹ ਤੋਂ ਹੀ ਐਗਰੀ ਹੋਣਾ ਵੇਖੋ ਜੀ ਇਹਨਾਂ ਨੇ ਸੋਚਿਆ ਸੋ ਜਿਹੜਾ ਲੋਚਾ ਗੁਰਦਾਸਪੁਰ ਵਾਲ ਦਾ ਕੋਕੇ ਉਹਨੇ ਲਦਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਉਹਦੇ ਫੜੇ ਗਏ ਆ ਗਏ ਸਭ ਕੋ سامنے ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਇਦਾਂ ਇਹ ਜਿਹੜੇ ਲੋਕ ਵਾ ਇਹ ਗੋਕੇ ਇਹਨਾਂ ਨਾਲ ਸਾਰਾ ਆਪਸ ਵਿੱਚ ਭਾਜ-ਭਾਜ ਦੇ ਜਿਹੜੇ ਇੱਥੋਂ ਦੇ ਲੋਕ ਨਮਾਇंदे ਬੈਠੇ ਨੇ ਇਹਨਾਂ ਦੀ ਇੱਕੋ ਗੱਲ ਵਾ ਹਾਂ ਸਹੀ ਗੱਲ ਕੀ ਕਾਰਨ ਕੀ ਸਮਝਦੇ ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਬਾਅਦ ਚ ਮਾਫੀ ਮੰਗ ਕੇ ਬਹਿ ਜਾਂਦੇ ਹਾਂ ਕੀ ਲੱਗਦਾ ਜੀ ਉਹੀ ਗੱਲ ਈ ਹੋਈ ਹੋਈਆਂ ਸਾਨੂੰ ਛੇੜਦੇ ਆ ਕਿ ਕਿਤੇ ਸੌਣ ਹੀ ਗਏ ਉਹਨਾਂ ਨੂੰ ਵੀ ਪਤਾ ਹੈ ਜਾਗਦੇ ਆ ਬੱਤੀਆਂ ਦੰਦਾਂ ਦੇ ਵਿੱਚੋਂ ਅਜੇ ਤੋਪ ਦਾ ਗੋਲਾ ਜਿਹੜਾ ਮੈਸੋ ਹਸਦਾ ਉਹ ਜਿੱਥੇ ਸੁੱਟਣਾ ਹੋਵੇ ਤਾਂ ਉੱਥੇ ਨਹੀਂ ਡਿੱਗਦਾ ਪਰ ਇਹ ਜਿਹੜੇ ਬੱਤੀਆਂ ਦੰਦਾਂ ਜੋ ਬੋਲ ਨਿਕੜਾ ਆ ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾਂ ਜੋ ਨਿਕਲੇ ਬੋਲ ਬਿਲਕੁਲ ਵਾਈਟ 10 ਸਟੈਪ ਕੀ ਹੈ ਜੀ ਤਾਂ ਅੱਜ